Hello guys, welcome to my new vlog. ਔਰ ਕੱਲ੍ਹ ਦੇ ਅਸੀਂ ਆਏ ਪੀਰ ਨਗਾਏ ਤੇ ਹੁਣ ਅਸੀਂ ਪੀਰ ਨਗਾਏ ਤੁਰਾਂਗੇ। ਇੱਕ ਵਲੌਗ ਤੇ ਹੁਣੇ ਐਂਡ ਕੀਤਾ ਤੇ ਹੁਣੇ ਇੱਕ ਸ਼ੁਰੂ ਕਰਦੇ ਨਵਾਂ ਵਲੌਗ। ਤੇ ਚੱਲਦੇ ਹਾਂ ਡੇਰਾ ਸਾਹਿਬ, ਬਾਬਾ ਡੇਰਾ ਸਾਹਿਬ ਜੀ ਦੇ, ਤੇ ਮਿਲਦੇ ਤਾਂ ਡੇਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ। ਪੀਰ ਨਗਾਏ ਦਰਸ਼ਨ ਤੁਹਾਨੂੰ ਕਰਾਤੇ ਸਾਰੇ, ਹੁਣ ਡੇਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ। ਇਹ ਦੂਜਾ ਵਲੌਗ ਆਊਗਾ। ਇੱਕ ਵਲੌਗ ਦੇ ਵਿੱਚ ਤਾਂ ਪੂਰਾ ਪੀਰ ਨਗਾਏ ਦਾ ਵਿਖਾਤਾ, ਦੂਜੇ ਵਲੌਗ ਵਿੱਚ ਡੇਰਾ ਸਾਹਿਬ ਜੀ ਵਿਖਾਵਾਂਗੇ, ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ। ਤੇ ਮਿਲਦੇ ਹਾਂ ਤੁਹਾਨੂੰ ਡੇਰਾ ਸਾਹਿਬ ਜੀ ਹੁਣ, ਤੇ ਰਾਸਤੇ ਵਿੱਚ ਬਣਾਵਾਂਗੇ, ਇੱਕ ਦੋ ਕਲਿੱਪਾਂ ਲਵਾਂਗੇ ਵੀ ਜੇ ਪਹਾੜਾਂ ਪਹੂੜਾਂ ਦੀਆਂ। ਸੋ ਗਾਇਸ, ਹੁਣ ਖਲੋਤੇ ਆ, ਵੈਸੇ ਹੀ ਸਾਹ ਲੈਣ ਦਾ ਕਰਕੇ ਗੱਡੀ ਖਿਲਾਰੀ ਆ, ਫਿਰ ਰੈਸਟ ਰੁਸਟ ਮਿਲ ਜਾਂਦੀ ਇਸੇ ਨਾਲ। ਸੋ ਗਾਇਸ, ਆ ਗਏ ਅਸੀਂ ਧੌਲੀ ਧਾਰ ਤੇ, ਧੌਲੀ ਧਾਰ ਇਸ਼ਨਾਨ ਕਰਨ ਆਏ ਤੇ ਵੇਖੋ ਇੱਧਰ ਸੰਗਤਾਂ ਦਾ।
ਸੰਗਤ ਚੈੱਕ ਕਰੋ ਵਾਹਿਗੁਰੂ।
ਸੰਗਤ ਚੈੱਕ ਕਰੋ।
ਮਿੱਤਰੋ, ਦੋਸਤੋ, ਪਿਆਰਿਓ, ਸੰਗਤ ਚੈੱਕ ਕਰੋ।
ਸਾਰੇ ਪਾਸੇ ਬਹੁਤ ਜ਼ਿਆਦਾ ਸੰਗਤ ਆ। ਏਦਾਂ ਕਰਦੇ ਆਪਾਂ ਉਹ ਜਾ ਖਲੋ ਗਏ ਨਾ, ਇੱਕ ਜਣ ਤੂੰ ਪਹਿਲਾਂ ਇਸ਼ਨਾਨ ਕਰ ਰਹੀ, ਬਾਅਦ 'ਚ ਮੈਂ ਕਰੂੰਗਾ। ਚਲੋ ਜੀ, ਹੁਣ ਇਸ਼ਨਾਨ ਕਰਕੇ ਆਉਂਦੇ ਧੌਲੀ ਧਾਰ ਤੇ। वो देखिए गाइस, संगत कहाँ से आ रही है, ऊपर से भी। वहाँ से सीढ़ियाँ हैं ना, सीढ़ियों से आते हैं। ਬਹੁਤ ਜ਼ਿਆਦੀ ਸੰਗਤ, ਬਹੁਤ ਜ਼ਿਆਦੀ ਸੰਗਤ। ਇੰਦਰ ਤੇ ਚਲ ਗਿਆ ਵਾ, ਇੰਦਰ ਚਲ ਗਿਆ ਇਸ਼ਨਾਨ ਕਰਨ। ਹੁਣ ਮੈਂ ਜਾਂਦਾ ਜਦੋਂ ਆਉਂਦਾ ਵਾ ਤੇ। ਸੋ ਗਾਇਸ, ਇੰਦਰ तो आ गया स्नान करके। इंद्र स्नान करके आ गया। अब जाऊंगा मैं, अब मैं स्नान करके आता हूँ। ਆਹੋ, ਪਾਉਣਾ ਪੈਣਾ।
ਤੇ ਮਿੱਤਰੋ, ਚੱਲਦੇ ਆਂ ਹੁਣ ਆਪਾਂ ਗੱਡੀ 'ਚ। ਪਹਿਲਾਂ ਕੱਪੜੇ ਸਾਰੇ ਰੱਖਦੇ ਆਂ ਉੱਥੇ ਗਿੱਲੇ ਵੀ ਤੇ ਦੂਜੇ ਕਿੱਟ 'ਚ ਪਾਉਂਦੇ ਆਂ। ਉਹਦੇ ਬਾਅਦ ਆਵਾਂਗੇ ਆਪਾਂ ਮੱਥਾ ਟੇਕਣ।
ਬਾਹਰ।
ਹੈਂ?
ਆਓ, ਬਾਅਦ ਵਿੱਚ ਫਿਰ ਮੱਥਾ ਟੇਕਣ ਆਵਾਂਗੇ।
ਤੇ ਬਾਹਰ ਕਹਿ ਰਹੀ ਜਾਣਾ ਬਾਹਰ। ਸੋ ਗਾਇਸ, ਇਸ਼ਨਾਨ ਕਰਕੇ ਤੇ ਆ ਗਏ ਆ ਤੇ ਹੁਣ ਚੱਲਦੇ ਆ ਦੂਜੇ ਦਰਬਾਰ ਜਾ ਕੇ ਮੱਥਾ ਟੇਕਣ ਉੱਤੇ। ਤੇ ਵੇਖੋ ਬਈ।
तो गाइस अभी चल पड़े हैं, जा रहे हैं अभी ऊपर। नीचे तो धौलीधार से स्नान तो कर ही लिया है। और ये पहाड़ देखिए, आज आखिरी दिन है पहाड़ों का, फिर कभी आएंगे, पर आज के लिए इतना ही है। अभी फिलहाल के लिए तो जा रहे हैं ऊपर। जो भी होगा सीन आपको दिखाते हैं कि माथा टेकना है या नहीं टेकना है। और हमारे साथ बैठे हैं सभी भाई लोग,
ਮਾਰੇ ਭਾਈਚਾਰਾ।
भाईचारा ऑन टॉप। और वो पहाड़ देखो इधर गड्ढे तकड़े, वो सीधा नहीं चढ़ सकता, वो इसके ऊपर सीधा नहीं चढ़ सकता कोई भी।
ਚੜ੍ਹ ਸਕਦੇ ਫਿਲਮਾਂ ਵਾਲੇ ਝੂਠ ਮਾਰ ਕੇ। ਸੋ ਗਾਇਸ, ਹੁਣ ਜਾਣਦੇ ਆ ਮੱਥਾ ਟੇਕਣ ਬਾਬਾ ਜੀ ਦੇ ਤੇ ਮੱਥਾ ਟੇਕਦੇ ਆ, ਦਰਸ਼ਨ ਮੇਲੇ ਕਰਦੇ ਆ, ਤੁਹਾਨੂੰ ਵੀ ਕਰਾਉਂਦੇ। ਗੁਰਦੁਆਰਾ ਬੇਰੀ ਸਾਹਿਬ ਜਾਂਦੇ ਪਹਿਲਾਂ। ਆ ਬਾਬਾ ਜੀ ਦੇ ਗੁਰਦੁਆਰਾ ਸਾਹਿਬ। ਨਾਲ ਆਉਂਦੇ ਸਰ ਸਾਡੇ ਤੇ ਬਾਬਾ ਜੀ ਸੰਤ ਜੀ ਸਾਡੇ ਨਾਲ ਹੈ ਜੀ। ਆਪਾਂ ਸਾਰੇ ਜਣੇ ਇਕੱਠੇ ਜਾ ਕੇ ਮੱਥਾ ਟੇਕਦੇ ਆ, ਦਰਸ਼ਨ ਮੇਲੇ ਕਰਦੇ, ਨਾਲ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਆ ਜੀ ਨਾਲ। ਲੋ ਸੰਗਤ ਜੀ, ਪਹੁੰਚ ਗਏ ਆ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਜੀ, ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਬੇਰੀ ਸਾਹਿਬ। ਵੇਖੋ ਜਾਨਵਰਾਂ ਦੀ ਕਿੰਨੀ ਵਧੀਆ ਆਵਾਜ਼ ਆਉਣ ਦੀ, ਨੇਚਰਲ ਆਵਾਜ਼। ਆਓ ਉਧਰ ਗੁਰਦੁਆਰਾ ਸਾਹਿਬ ਪਰਲੀ ਸਾਈਡ ਤੇ, ਉਧਰ ਮੱਥਾ ਟੇਕਣਾ ਪੈਣਾ। ਸਤਿ ਸ੍ਰੀ ਅਕਾਲ। ਵੇਖੋ ਸੰਗਤ ਜੀ, ਕਿੰਨੀ ਕਿੰਨੀ ਭੀੜ ਲੱਗੀ ਹੋਈ ਆ ਮੱਥਾ ਟੇਕਣ ਲਈ। ਸੰਗਤ ਕਿੰਨੀ ਆ, ਮਤਲਬ ਪੂਰੀ ਹੋਈ ਪਈ। ਨਹੀਂ ਸੁਣਨੀ, ਚੱਲ ਕੋਈ ਨਹੀਂ। ਬਾਬਾ ਜੀ, ਆਪਾਂ ਆਉਂਦੀ ਆ ਨਾ ਮੱਥਾ ਟੇਕਣ ਵਾਲਾ ਐ ਜੀ,
ਨਹੀਂ ਆਉਂਦੀ
ਐ ਜੀ ਬੰਦ ਕਿਤੇ ਬੈਰੀਕੇਡ ਲੱਗੇ ਆ ਜੀ। ਬਾਬਾ ਜੀ ਤੇ ਵੀਰ ਰਾਜੂ ਸਰ ਜੀ ਸਾਡੇ ਨਾਲ ਹੈ ਜੀ। ਤੇ ਇਹ ਵਲੌਗ ਮਿਲਣ ਵੇਖੋ ਤੁਹਾਨੂੰ ਪਰਸੋਂ ਚੌਥ ਨੂੰ। ਇੱਧਰ ਨੂੰ ਬਣਵਾ ਰਹੀ ਮੈਂ।
ਸੰਗਤ ਜੀ, ਪ੍ਰਸ਼ਾਦ ਦੀ ਪਰਚੀ ਕਟਵਾਈ, ਇਹਦੇ ਨਾਲ ਪ੍ਰਸ਼ਾਦ ਲੈਣੇ। ਹਲੋ ਬਾਬਾ ਜੀ। ਹੁਣ ਲੱਗੇ ਲਾਈਨ ਵਿੱਚ। ਸੋ ਗਾਇਸ, ਇੱਥੇ ਇਤਿਹਾਸ ਹੈ ਬਾਬਾ ਜੀ ਦਾ। ਇਹ ਇਤਿਹਾਸ ਹੈ ਬਾਬਾ ਜੀ ਦਾ, ਤੁਸੀਂ ਪੌਜ਼ ਕਰਕੇ ਵੀਡੀਓ ਵੇਖ ਸਕਦੇ ਜੀ। ਲਓ ਬਈ ਲਓ। ਸੰਗਤ ਜੀ, ਆਹ ਦਰਬਾਰ ਬਾਬਾ ਜੀ ਦਾ।
ये गुरुद्वारा साहिब डेरा बाबा।
ਇੱਧਰ ਸੰਗਤ ਜੀ ਸਤਸੰਗ ਹੋ ਰਿਹਾ ਮਹਾਰਾਜ ਜੀ ਦਾ, ਢੋਲਕੀਆਂ ਛੈਣੇ ਵਜਾ ਕੇ ਸਤਸੰਗ ਕਰਨ ਡਏ। ਦੇਖੋ ਕਿੰਨਾ ਸੋਹਣਾ ਲੱਗਣ ਡਿਆ, ਬਹੁਤ ਵਧੀਆ ਲੱਗ ਰਿਹਾ ਵੇਖ ਕੇ। ਸੰਗਤ ਜੀ, ਆ ਵੇਖੋ ਜਿਵੇਂ ਸਾਰੇ ਤਾਰੇ ਜ਼ਮੀਨ ਤੇ ਆ ਗਏ ਹੁੰਦੇ ਆਸਮਾਨ ਤੋਂ ਉਤਰ ਕੇ, ਮਹਾਰਾਜ ਦਾ ਰੰਗ ਹੀ ਇੱਦਾਂ ਦਾ। ਦੇਖੋ ਸੰਗਤ ਜੀ, ਇਹ ਦੁਕਾਨਾਂ ਸਜੀਆਂ ਹੋਈਆਂ। ਇੱਥੋਂ ਗੁਰੂ ਮਹਾਰਾਜ ਜੀ ਦੇ ਰੁਮਾਲੇ ਵਗੈਰਾ, ਤਸਵੀਰਾਂ, ਮਹਾਰਾਜ ਦੇ ਸਰੂਪ ਮਿਲਣ ਡਏ ਆ। ਤੁਸੀਂ ਕੁਛ ਵੀ ਲੈ ਸਕਦੇ ਇੱਥੋਂ, ਬਹੁਤ ਪਿਆਰਾ ਲੱਗ ਰਿਹਾ ਸਭ। ਹੁਣ ਦਰਸ਼ਨ ਮੇਲੇ ਕਰ ਲਏ ਜੀ ਅੰਦਰੋਂ ਸਾਰੇ। ਹੁਣ ਲੰਗਰ ਛਕਦੇ ਆ, ਲੰਗਰ ਛਕ ਕੇ ਫਿਰ ਚਾਲੇ ਪਾਉਂਦੇ ਆ ਘਰਾਂ ਨੂੰ। ਹੁਣ ਚੱਲਦੇ ਹਾਂ ਘਰ ਨੂੰ ਲੰਗਰ ਛਕ ਕੇ। ਹਾਂਜੀ, ਵੇਖੋ ਜੀ ਦੁਕਾਨਾਂ।
ਦੇ ਹਜ਼ੂਰ ਅੱਜ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ ਜਾਣ ਕੇ ਸਤਿਗੁਰੂ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਆਪ ਜੀ ਦੇ ਤਪ ਸਥਾਨ ਦੀ ਹਾਜ਼ਰੀ ਭਰੀ ਹੈ। ਸਤਿਗੁਰੂ ਕਾਮਨਾਵਾਂ ਲੈ ਕੇ ਆਪ ਜੀ ਦੇ ਦਰ ਤੇ ਰੱਖੜ ਪੁੰਨਿਆ ਦੇ ਪਵਿੱਤਰ ਦਿਹਾੜੇ।
ਸੋ ਗਾਇਸ, ਹੁਣ ਮੱਥਾ ਟੇਕ ਕੇ ਆ ਗਏ ਮਹਾਰਾਜ ਦਰਬਾਰ 'ਚ। ਤੇ ਲੰਗਰ ਵਿੱਚ ਤੇ ਬਹੁਤ ਜ਼ਿਆਦਾ ਭੀੜ ਸੀ, ਲੰਗਰ ਤੇ ਨਹੀਂ ਛਕਿਆ ਗਿਆ। ਤੇ ਹੁਣ ਚੱਲਦੇ ਆ ਘਰ ਨੂੰ, ਸੰਗਤ ਨੂੰ ਉਡੀਕ ਕੇ ਸਾਰੀ ਨੂੰ ਘਰੇ ਜਾਂਦੇ ਆ। ਤੇ ਸੰਗਤ ਹੁੰਦੀ ਮਗਰ।
ਹੁਣ ਜਾਂਦੇ ਹਾਂ ਜੀ ਘਰੇ। ਲੰਗਰ 'ਚ ਉੱਥੇ ਭੀੜ ਬਹੁਤ ਜ਼ਿਆਦੀ ਯਾਰ, ਬਹੁਤ ਜ਼ਿਆਦੀ ਭੀੜ ਉੱਥੇ ਰਾਹ ਨੂੰ। ਰਾਹ 'ਚੋਂ ਸਾਨੂੰ ਲਾਂਗੇ। ਲੈ ਲਈਏ ਇੱਕ। ਲੈਣਾ ਵਾ? ਆ ਲਈਏ ਬਾਬੇ ਰੱਖਣ ਨੂੰ। ਕਿੰਨੇ ਦਾ ਵਾ? ਵਧੀਆ ਚੀਜ਼ਾਂ ਆ। ਪੈਸੇ ਵੱਡੀ ਉਹ ਪੁੱਛ ਲਾ ਕਿੰਨੇ ਦਾ ਪੱਖਾ ਆ। ਪੁੱਛਣ ਚ ਕੀ ਜਾਂਦਾ। ਕਿੰਨੇ ਦਾ ਵੀਰ ਪੱਖਾ ਆ? ਹੈਂ?
2.50 ਦਾ।
50 ਦੇ ਦੋ? 50 ਦੇ ਦੋ ਲੈਣੇ ਆ? ਦੇ ਦੇ ਦੋ ਫਿਰ। ਦੇ 50 ਰੁਪਏ। ਬੰਦ ਕਰ ਦੋ, ਇਹ ਖੜਦੇ ਆਂ ਅਸੀਂ। ਗੱਡੀ ਇੱਥੇ ਬਾਹਰ ਹੀ ਲੱਗੀ ਹੋਣੀ। ਨਿਆਣਿਆਂ ਦੇ ਚੋਲ, ਅਸੀਂ ਆਪ ਨਿਆਣੇ ਹੀ ਆ ਜੀ। ਪੱਖੇ ਆ, ਬਾਬਾ ਚੜਾ ਕੇ ਵਿਖਾ ਵੀਰ, ਹੈਗਾ ਕੋਈ ਤੇ। ਐਟਮ ਕਰਕੇ ਵਿਖਾ। ਆ ਜੇਬ ਚ ਪਾ ਲੈ ਇੱਥੇ ਓਏ।
ਇੱਕ ਦੇ ਦੇ ਫਿਰ ਮੈਨੂੰ ਵੀ, ਕਿੰਨੇ ਦਾ?
50 ਦੇ ਦੋ। ਆ ਵੇਖਿਓ ਤਾਂ, ਤਾਂ ਵੇਖੋ ਹੁਣ ਇਹ। ਚਲੋ ਜੀ ਵੀਰ ਜੀ। ਵੇ। ਉਹ ਡੇ ਪਿਆ ਕਾਰ ਤੇ। ਵੇਖਿਆ ਜੀ ਐਟਮ, ਐਟਮ, ਅਸੀਂ ਐਟਮ ਰਾਹ 'ਚ ਕਰਾਉਂਦੇ ਆ। ਅਸੀਂ ਵੀ ਲੈ ਲਈ ਐਟਮ, ਹੁਣ ਪਿੰਡ ਜਾ ਕੇ ਕਰਾਵਾਂਗੇ। ਗੱਡੀ ਉਹ। ਹੁਣ ਵੈਸੇ ਲੰਗਰ 'ਚ ਫਾਈਨਲੀ ਲੰਗਰ ਮਿਲਣ ਲੱਗਾ ਵਾ। ਨਹੀਂ ਤੇ ਉੱਧਰ ਚੱਲ ਚੱਲੇ ਅਸੀਂ।
ਬਾਬਾ ਜੀ, ਅਗਲੇ ਪਾਸੇ ਹੈਗੇ। तो गाइस, अभी जा रहे हैं घर को। ये देखिए गुरुद्वारा।
तो अभी आपसे मिलते हैं घर जाके।
हाँ, राह को दिखाना। कोना ले लो, कोना।
ਹੈਲੋ ਗਾਇਸ, ਤੇ ਕੀ ਹਾਲ ਚਾਲ ਹੈ? ਕੱਲ੍ਹ ਦੇ ਅਸੀਂ ਪੀਰ ਨਿਗਾਹੇ ਤੋਂ ਆ ਗਏ ਹਾਂ, ਅੱਜ ਸਵੇਰ 4 ਵਜੇ ਤੜਕੇ। ਤੇ 4 ਵਜੇ ਆਏ ਤੇ ਵਲੌਗ ਨਹੀਂ ਐਂਡ ਕੀਤਾ ਗਿਆ। ਤੇ ਵਲੌਗ ਐਂਡ ਕਿਉਂਕਿ ਆ ਕੇ ਬਾਅਦ ਲੰਮੇ ਪੈ ਕੇ ਥੱਕੇ ਹਾਂ। ਤੇ ਵਲੌਗ ਐਂਡ ਮੈਂ ਹੁਣ ਕਰਨ ਡਿਆ। ਸੋ ਜੇ ਤੁਹਾਨੂੰ ਇਹ ਵਲੌਗ ਚੰਗਾ ਲੱਗਾ ਹੋਵੇ ਪੀਰ ਨਿਗਾਹੇ ਦਾ, ਡੇਰਾ ਸਾਹਿਬ ਜੀ ਦਾ, ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ। Bye bye.